ਜੀ ਸਵਾਲ ਨੰਬਰ ਇੱਕ, ਪੰਜਾਬ ਦੀ ਨੈਸ਼ਨਲ ਮਠਿਆਈ ਕਿਹੜੀ ਹੈ? ਆਪਸ਼ਨ ਏ ਪਿੰਨੀ, option B laddoo, option C gulab jamun, option D jalebi. ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਏ ਪਿੰਨੀ। ਸਵਾਲ ਨੰਬਰ ਦੋ, ਮਨੁੱਖ ਦੀ ਅੱਖ ਦਾ ਭਾਰ ਕਿੰਨਾ ਹੁੰਦਾ ਹੈ? ਆਪਸ਼ਨ ਏ ਸਾਢੇ ਪੰਜ ਗ੍ਰਾਮ, ਆਪਸ਼ਨ ਬੀ ਸਾਢੇ ਛੇ ਗ੍ਰਾਮ, ਆਪਸ਼ਨ ਸੀ ਸਾਢੇ ਸੱਤ ਗ੍ਰਾਮ, ਆਪਸ਼ਨ ਡੀ ਸਾਢੇ ਅੱਠ ਗ੍ਰਾਮ। ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਸੀ ਸਾਢੇ ਸੱਤ ਗ੍ਰਾਮ। ਸਵਾਲ ਨੰਬਰ ਤਿੰਨ, ਪੜ੍ਹਾਈ ਦੇ ਖੇਤਰ ਵਿੱਚ ਪੰਜਾਬ ਦਾ ਭਾਰਤ ਵਿੱਚ ਕਿੰਨਵਾਂ ਰੈਂਕ ਹੈ? ਆਪਸ਼ਨ ਏ ਪੰਜਵਾਂ, ਆਪਸ਼ਨ ਬੀ ਦਸਵਾਂ, ਆਪਸ਼ਨ ਸੀ ਬਾਰ੍ਹਵਾਂ, ਆਪਸ਼ਨ ਡੀ ਚੌਦ੍ਹਵਾਂ। ਇਸ ਦਾ ਸਹੀ ਉੱਤਰ ਹੈ ਜੀ ਆਪਸ਼ਨ ਡੀ ਚੌਦ੍ਹਵਾਂ। ਸਵਾਲ ਨੰਬਰ ਚੌਥਾ, ਭਾਰਤ ਦਾ ਸਭ ਤੋਂ ਘੱਟ ਪੜ੍ਹਿਆ ਲਿਖਿਆ ਰਾਜ ਕਿਹੜਾ ਹੈ? Option A Orissa, option B Bihar, option C Jharkhand, option D Manipur. ਇਸ ਦਾ ਸਹੀ ਉੱਤਰ ਹੈ ਜੀ ਆਪਸ਼ਨ ਬੀ ਬਿਹਾਰ।